ਉਹੀ ਰੋਹਤਕ ਵਾਲਾ ਮਿੱਤਰੋ, ਉਹੀ ਹਰਿਆਣੇ ਵਾਲਾ ਜਿਹਨੇ ਦੁਨੀਆ ਨਚਾਈ ਆ ਇਸ ਸੀਜ਼ਨ 'ਚ। ਕੀ ਯਾਰ, ਜਿਹੜਾ ਲੰਮੇ ਟਾਈਮ ਤੋਂ ਦੋ ਤਿੰਨ ਸਾਲ 'ਚ ਮੈਂ ਕਹਾਂ ਵੀ ਪਹਿਲੇ ਨੰਬਰ ਤੇ ਰੈਂਕ ਕਰੀ ਜਾਂਦਾ ਸੀਗਾ ਕਿ ਜਲਾਲਪੁਰੀਆ, ਫਰੰਦੀਪੁਰੀਆ, ਦੁੱਗਾਂ ਵਾਲਾ ਖੁਸ਼ੀ ਹੋ ਗਿਆ। ਇਹ ਜੋ ਆ ਪੁਰਾਣੇ ਖੁੰਡ ਆ, ਇਹ ਆਲਵੇਜ਼ ਹੀ ਟੌਪ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਤੁਹਾਨੂੰ ਟੌਪ ਦੇ ਦਸ ਜਾਫੀ ਦੱਸਣ ਜਾ ਰਿਹਾ ਜਿਹੜਿਆਂ ਨੇ ਇਸ ਸੀਜ਼ਨ 'ਚ ਸਿਰਾ ਕੀਤਾ, ਜਿਹੜੇ ਮੇਰੇ ਵੀਰੋ ਇਸ ਸੀਜ਼ਨ 'ਚ ਕਮਾਲ ਕਰਕੇ ਗਏ ਆ ਨਾ, ਉਹਨਾਂ ਦੇ ਤੁਹਾਨੂੰ ਨਾਂ ਦੱਸੂਗਾ, ਕਿਉਂਕਿ ਆਪਾਂ ਕੋਈ ਪਾਲਾ ਖੁਸ਼ੀ ਆ ਨਾ, ਉਹ ਲੰਮੇ ਟਾਈਮ ਦੇ ਟੌਪ ਆ। ਸੋ ਉਹਨਾਂ ਦਾ ਨਾ ਕਰਿਆ ਕਰੋ ਵੀ ਉਹਨਾਂ ਦਾ ਨਾਂ ਨਹੀਂ ਲਿਆ, ਉਹ ਤਾਂ ਯਾਰ ਲੰਮੇ ਟਾਈਮ ਤੋਂ ਖੇਡਦੇ ਆ ਰਹੇ ਆ, ਉਹ ਤਾਂ ਆਲਵੇਜ਼ ਟੌਪ ਆ ਪੁਰਾਣੇ ਖੰਡ ਤਾਂ। ਪਰ ਇਸ ਸੀਜ਼ਨ 'ਚ ਜੋ ਖੇਡੇ ਆ ਨਾ, ਉਹਨਾਂ ਦੇ ਮੁਤਾਬਕ ਜੋ ਮੈਨੂੰ ਜਾਣਕਾਰੀ ਮਿਲੀ ਆ, ਉਹ ਮੈਂ ਤੁਹਾਡੇ ਤਾਈਂ ਸ਼ੇਅਰ ਕਰੂੰਗਾ। Kabaddi ਦਾ ਪਲੇਅਰ ਹਰ ਇੱਕ ਹੀ ਟੌਪ ਆ, ਇਹ ਬਸ ਜੋ ਹੈ ਜੋ ਟੌਪ ਖੇਡ ਜਾਂਦਾ, ਜੋ ਸੀਜ਼ਨ 'ਚ ਸਿਰਾ ਕਰ ਜਾਂਦਾ ਪੰਜਾਬ 'ਚ, ਉਹਦਾ ਆਪਾਂ ਅਪਡੇਟ ਦੇ ਦਈਦੀ ਆ। ਸੋ ਤਾਂ ਕਰਕੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਫਰਜ਼ ਹੁੰਦਾ, ਜਰੂਰ ਕਰਿਆ ਕਰੋ। Kabaddi ਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਕਮਾਲ ਦੇ ਮੈਚ ਹੋਏ ਆ, ਸੀਜ਼ਨ ਮੁੱਕ ਗਿਆ ਮਿੱਤਰੋ ਤੇ ਟੌਪ ਤੇ ਰਿਹਾ, ਸਾਰਿਆਂ ਨੇ ਸਵਾਦ ਲਿਆ। ਇਸ ਵਾਰ ਜੋ ਕੁਝ ਹੋ ਗਿਆ ਉਹ ਇਦੂ ਅਗਲੀ ਵਾਰ ਮੈਨੂੰ ਉਮੀਦ ਆ ਵੀ ਇਦੂ ਵੀ ਤਕੜੀਆਂ ਚੀਜ਼ਾਂ ਹੋਣਗੀਆਂ। ਟੌਪ ਦੇ ਦਸ ਜਾਫੀ ਦੱਸਦਾ ਮਿੱਤਰੋ। ਪਹਿਲਾ ਜਾਫੀ ਜੋ ਦਸਵੇਂ ਨੰਬਰ ਤੇ ਰੱਖਿਆ ਆਪਾਂ, ਉਹ ਆ ਮਿੱਤਰੋ ਰਾਜਾ ਪੱਧਰੀ ਵਾਲਾ। ਦੁਨੀਆ ਜਾਣਦੀ ਆ ਮੁੰਡੇ ਨੂੰ, ਜੋ ਖੇਡ ਆ ਯਾਰ ਉਹਦੀ, ਜੋ ਖੇਡਿਆ ਉਹ ਭੁਲੱਥ ਦੇ ਮੇਲੇ ਤੇ ਕੀਤਾ ਉਹਨੇ, ਤੇ ਪਹਿਲਾਂ ਜੋ ਪੰਜਾਬ ਦੇ ਕੱਪਾਂ ਤੇ ਕੀਤਾ ਯਾਰ, ਉਹਦੇ ਮੁਤਾਬਕ ਜੋ ਹੈ ਬਹੁਤ ਤਗੜੀ ਗੇਮ ਦਿਖਾਈ ਆ ਪੱਧਰੀ ਵਾਲੇ ਨੇ, ਕਮਾਲਾਂ ਕੀਤੀਆਂ। ਨੰਬਰ ਨਾ ਦੇਖਿਓ, ਵਧੀਆ ਪਲੇਅਰ ਆ, ਵੈਸੇ ਸਾਰੇ ਹੀ ਬਰਾਬਰ ਹੁੰਦੇ ਆ, ਪਰ ਜਿੱਦਾਂ ਜਿੱਦਾਂ ਆਪਾਂ ਨੂੰ ਲੱਗਦਾ ਆਪਾਂ ਉਦਾਂ ਰੱਖੇ ਆ। ਆਲਵੇਜ਼ ਟੌਪ ਰਹੇ ਆ, ਇਸ ਸੀਜ਼ਨ 'ਚ ਵਧੀਆ ਗੇਮ ਦਿਖਾਈ ਆ ਇਹਨਾਂ ਨੇ। ਸੋ ਪੱਧਰੀ ਵਾਲੇ ਰਾਜੇ ਦਾ ਹੱਕ ਬਣਦਾ ਸੀਗਾ ਬਿਲਕੁਲ ਇਸ ਵਾਰ ਤੇ ਦਸ ਜਾਫੀ ਕਹੀਏ ਆਪਾਂ, ਇਹ ਜੋ ਹੈ ਵਧੀਆ ਜਾਫੀ ਕਹੀਏ ਵੀ ਵਧੀਆ ਕਮਾਲਾਂ ਕੀਤੀਆਂ ਇਹਨਾਂ ਨੇ, ਤਾਂ ਇਹਨਾਂ ਦੇ ਨਾਂ ਲੈ ਰਹੇ ਆ। ਅੱਗੇ ਮਿੱਤਰੋ ਫਰਿਆਦ ਅਤੇ ਪਿੰਦੂ ਸੀਚੇਵਾਲ ਤੇ ਲਵਲੀ ਮਹਿਮਦਵਾਲ, ਇਹ ਤਿੰਨੇ ਜਾਫੀ ਜੋ ਹੈ ਵਧੀਆ ਖੇਡੇ ਆ। ਫਰਿਆਦ ਨੇ ਜੋ ਦੋ ਹਜ਼ਾਰ ਅਠਾਰਾਂ ਉੱਨੀ ਚ ਨਾ ਜੋ ਇਹਨਾਂ ਦੀ ਤਿੱਕੜੀ ਜੋ ਕਰਕੇ ਗਈ ਆ ਜਦੋਂ ਇੰਦਰਜੀਤ ਜੋ, ਇਹਨਾਂ ਨੇ ਵੀ ਕਮਾਲਾਂ ਕੀਤੀਆਂ, ਸੋ ਇਹਨਾਂ ਦਾ ਵੀ ਟਾਈਮ ਨਹੀਂ ਜਾਣਾ। ਨੌਵੇਂ ਨੰਬਰ ਤੇ ਮਿੱਤਰੋ ਇਹ ਰੱਖੇ ਆਪਾਂ, ਬਹੁਤ ਤਗੜੇ ਪਲੇਅਰ ਆ, ਬਹੁਤ ਵਧੀਆ ਗੇਮ ਦਿਖਾਉਂਦੇ ਆ, ਉਮੀਦ ਆ ਵੀ ਇਦਾਂ ਹੀ ਜੋ ਹੈ ਟੌਪ ਤੇ ਰਹਿਣਗੇ ਤੇ ਵਧੀਆ ਜੋ ਹੈ ਚਰਚਾ ਕਰਾਉਂਦਾ ਰਹੂ ਫਰਿਆਦ ਸਾਡਾ, ਪਿੰਦੂ ਤੇ ਲਵਲੀ। ਮਿੱਤਰੋ, ਅੱਠਵੇਂ ਨੰਬਰ ਤੇ ਜਾਫੀ ਰੱਖੇ ਆ ਜੋ ਆਪਾਂ ਮਿੱਤਰੋ ਫੂਲਾ ਸ਼ੂਸ਼ਕ ਵਾਲਾ, ਸੋਨੀ ਫੱਕਰ ਝੰਡੇ ਵਾਲਾ, ਤੇ ਭਾਵੇਂ ਲੇਟ ਆ ਪਰ ਇਹਦੇ ਵੀ ਜੱਫੇ ਇਸ ਵਾਰ ਦੇਖਣ ਵਾਲੇ ਸੀ, ਬਹੁਤ ਤਗੜੇ ਲਾਏ ਆ ਨੇ ਮਿੱਤਰੋ। ਜੋ ਐਮਐਲਕੇ ਚ ਕੀਤਾ ਉਹ ਤੁਸੀਂ ਸਾਰਿਆਂ ਨੇ ਦੇਖਿਆ ਵੀ ਮੇਜਰ ਲੀਗ ਚ ਉਹਨੇ ਧੱਕ ਪਾਈ ਆ, ਵੱਡੀਆਂ ਵੱਡੀਆਂ ਟੀਮਾਂ ਸ਼ਾਹਕੋਟ ਵਾਲਿਆਂ ਨੇ ਹਰਾਈਆਂ ਮਿੱਤਰੋ। ਸੋ ਜੋ ਅੱਠਵੇਂ ਨੰਬਰ ਤੇ ਫੂਲਾ ਸ਼ੂਸ਼ਕ।
ਤੇ ਸੋਨੀ ਨੇ ਜੋ ਰੇਡਾਂ ਵੀ ਪਾ ਜਾਂਦਾ, ਤਾਂ ਕਰਕੇ ਅੱਠਵੇਂ ਨੰਬਰ ਤੇ ਰੱਖੇ ਆਪਾਂ ਇਹ ਤਿੰਨ ਪਲੇਅਰ। ਸੱਤਵੇਂ ਨੰਬਰ ਤੇ ਮੇਰੇ ਵੀਰੋ ਸੋਹਣ ਚੱਕ ਸਾਬੂ ਵਾਲਾ, ਜੋ ਇਹਨੇ ਐਮ ਐਲ ਕੇ ਚ ਕੀਤਾ ਨਾ, ਉਹ ਸਾਰਿਆਂ ਨੇ ਦੇਖਿਆ ਵੀ ਮੇਜਰ ਲੀਗ 'ਚ ਯਾਰ ਕਿੰਨੇ ਹੀ ਤਗੜੇ ਜੱਫੇ ਲਾਏ ਆ ਸੋਹਣ ਨੇ, ਇਹਦਾ ਹੱਕ ਬਿਲਕੁਲ ਸੀਗਾ ਸੱਤਵੇਂ ਨੰਬਰ ਤੇ। ਬਹੁਤ ਤਗੜੀ ਗੇਮ ਦਿਖਾਈ ਆ ਇਹਨਾਂ ਨੇ, ਬਹੁਤ ਵਧੀਆ ਗੇਮ ਦਿਖਾਈ ਆ, ਤਾਂ ਕਰਕੇ ਆਪਾਂ ਸੱਤਵਾਂ ਨੰਬਰ ਰੱਖਿਆ। ਬਾਕੀ ਜੇ ਤੁਹਾਨੂੰ ਕੁਝ ਗਲਤ ਲੱਗਿਆ ਹੋਵੇ ਉਹਦੇ ਲਈ ਦਿਲ ਤੋਂ ਮਾਫੀ, ਆਪਾਂ ਨੂੰ ਜਿੱਦਾਂ ਲੱਗਦੇ ਸੀ ਆਪਾਂ ਉੱਦਾਂ ਰੱਖੇ ਆ। ਛੇਵੇਂ ਨੰਬਰ ਤੇ ਮਿੱਤਰੋ ਅਰਸ਼ ਚੋਲਾ ਸਾਹਿਬ, ਲੋਕਾਂ ਨੇ ਕਿਹਾ, ਉਹ ਆਪ ਕਹਿ ਰਿਹਾ ਸੀ ਵੀ ਆਪਾਂ ਡਾਊਨ ਪੈ ਗਏ, ਹੁਣ ਕਿੱਥੇ ਬੈਸਟ ਬਣਿਆ ਜਾਣਾ ਯਾਰ, ਹੁਣ ਤਾਂ ਸ਼ੀਲੂ ਵਰਗਿਆਂ ਦਾ ਟਾਈਮ ਆ। ਪਰ ਚੋਲੇ ਵਾਲਿਆ ਇਹ ਤੇਰੀਆਂ ਗੱਲਾਂ ਹੀ ਸੀ, ਤੂੰ ਬਹੁਤ ਤਕੜਾ, ਤੈਨੂੰ ਲੱਗਦਾ ਤੂੰ ਡਾਊਨ ਪਿਆ, ਦਰਸ਼ਕਾਂ ਨੂੰ ਤਾਂ ਲੱਗਦਾ ਵੀ ਤੂੰ ਤਾਂ ਯਾਰ ਉਦਾਂ ਹੀ ਸਿਰਾ ਕਰਦਾ, ਤੂੰ ਤਾਂ ਉਦਾਂ ਹੀ ਟੌਪ ਤੇ ਆ। ਸੋ ਅਰਸ਼ ਚੋਲਾ ਸਾਹਿਬ ਛੇਵੇਂ ਨੰਬਰ ਤੇ ਮਿੱਤਰੋ। ਕਾਂਗੇ ਵਾਲਾ ਗੁਰਵਿੰਦਰ ਐਂਡ ਤੇ ਜੇ ਥੋੜਾ ਜਿਹਾ ਡਾਊਨ ਪਿਆ ਸੀਜ਼ਨ 'ਚ, ਪਰ ਪਹਿਲਾਂ ਇਹਨੇ ਵੀ ਧਾਕੀ ਪਾ ਕੇ ਰੱਖੀ ਆ। ਪਹਿਲਾਂ ਜੋ ਕਾਂਗੇ ਵਾਲੇ ਨੇ ਕੀਤਾ ਮੇਰੇ ਵੀਰੋ ਸ਼ੁਰੂ ਦੇ ਵਿੱਚ ਸੀਜ਼ਨ ਦੇ, ਇਹਨੇ ਵੀ ਕਮਾਲਾਂ ਹੀ ਕੀਤੀਆਂ ਸੀਗੀਆਂ। ਸੋ ਗੁਰਵਿੰਦਰ ਕਾਂਗੇ ਵਾਲਾ ਪੰਜਵੇਂ ਨੰਬਰ ਤੇ ਮਿੱਤਰੋ। ਚਿੱਟੀ ਵਾਲਾ ਜੱਗਾ ਜਿੰਨੇ ਕ ਮੈਚ ਖੇਡਿਆ ਆਇਆ ਭਾਵੇਂ ਅੱਧ ਦੇ ਵਿੱਚ, ਤਾਂ ਕਰਕੇ ਜੋ ਹੈ ਨੰਬਰ ਭਾਵੇਂ ਥੱਲੇ ਰਹਿ ਗਏ। ਮਿੱਤਰੋ ਜੱਗਾ ਵੀ ਕਮਾਲਾਂ ਕਰਕੇ ਗਿਆ। ਸੋ ਜੱਗੇ ਚਿੱਟੀ ਵਾਲੇ ਨੂੰ ਮਿੱਤਰੋ ਚੌਥੇ ਨੰਬਰ ਤੇ ਬਹੁਤ ਤਗੜੀ ਗੇਮ ਦਿਖਾਈ ਆ। ਚਿੱਟੀ ਵਾਲਾ ਚਿੱਟੀ ਵਾਲਾ ਹੀ ਹੋਈ ਆ ਐਮ ਐਲ ਕੇ ਚ ਜਿੰਨੇ ਮੈਚ ਖੇਡੇ ਆ, ਐਨ ਮੇਰੇ ਵੀਰੋ ਐਂਡੀ ਲਾਈ ਆ ਜੱਗੇ ਨੇ। ਸੋ ਚੌਥੇ ਨੰਬਰ ਤੇ ਜੱਗਾ ਚਿੱਟੀ ਵਾਲਾ, ਤੀਜੇ ਨੰਬਰ ਤੇ ਜੱਗੂ ਹਾਕਮ ਵਾਲੀਆ ਤੇ ਧਾਕੜ। ਮਿੱਤਰੋ ਦੋਨਾਂ ਨੇ ਕਮਾਲ ਕੀਤੀ ਆ, ਸ਼ੁਰੂ ਤੋਂ ਲੈ ਕੇ ਐਂਡ ਤਾਈਂ ਪੰਜਾਬ ਦਾ ਸੀਜ਼ਨ ਖੇਡੇ ਆ। ਸੋ ਇਹਨਾਂ ਨੇ ਵੀ ਕਮਾਲਾਂ ਕੀਤੀਆਂ, ਇਹ ਵੀ ਬਹੁਤ ਤਗੜੇ ਪਲੇਅਰ ਆ, ਬਹੁਤ ਵਧੀਆ ਗੇਮ ਦਿਖਾਉਂਦੇ ਆ। ਜੱਗੂ ਵੀ ਟੌਪ ਅੱਜ ਦੇ ਟਾਈਮ 'ਚ ਮਿੱਤਰੋ, ਤੇ ਧਾਕੜ ਦੀਆਂ ਤਾਂ ਗੱਲਾਂ ਹੁੰਦੀਆਂ ਬਈ ਐਨ ਮੇਰੇ ਵੀਰੋ ਇਸ ਸੀਜ਼ਨ ਕਮਾਲਾਂ ਕੀਤੀਆਂ ਧਾਕੜ ਨੇ, ਕਿਉਂਕਿ ਗੋਗੜੀਆਂ ਵਾਲਾ ਜਦੋਂ ਜੱਫੇ ਲਾਉਂਦਾ ਇਹ ਅੜੀ ਕਰਦੇ ਵੀ ਮੇਰੇ ਵੀਰੋ ਇਸ ਸੀਜ਼ਨ ਬਹੁਤ ਤਗੜੇ ਜੱਫੇ ਲੱਗੇ ਆ। ਤੇ ਅਰਸ਼ ਬਰਸਾਲਪੁਰ ਵਾਲਾ ਵੀ ਇੱਕ ਮੈਂ ਪਲੇਅਰ ਛੱਡ ਗਿਆ, ਅਰਸ਼ ਬਰਸਾਲਪੁਰ, ਉਹ ਵੀ ਜੋ ਹੈ ਬਹੁਤ ਵਧੀਆ ਗੇਮ ਦਿਖਾਈ ਆ ਅਰਸ਼ ਨੇ ਵੀ, ਉਹ ਵੀ ਜੋ ਹੈ ਬਹੁਤ ਤਗੜਾ ਪਲੇਅਰ ਆ, ਉਹ ਵੀ ਜੋ ਹੈ ਧਾਕੜ ਦੇ ਨਾਲ ਹੀ ਮੰਨੋ ਵੀ ਅਰਸ਼ ਦਾ ਵੀ ਹੱਕ ਬਣਦਾ ਸੀਗਾ। ਸੋ ਅਰਸ਼ ਬਰਸਾਲਪੁਰ ਨੇ ਵੀ ਮਿੱਤਰੋ ਕਮਾਲ ਕੀਤੀ ਆ। ਤੇ ਦੂਜੇ ਨੰਬਰ ਤੇ ਉਹੀ ਰੋਹਤਕ ਵਾਲਾ ਮਿੱਤਰੋ, ਉਹੀ ਹਰਿਆਣੇ ਵਾਲਾ ਜਿਹਨੇ ਦੁਨੀਆ ਨਚਾਈ ਆ ਇਸ ਸੀਜ਼ਨ 'ਚ। ਕੀ ਯਾਰ ਜਿਹੜਾ ਲੰਮੇ ਟਾਈਮ ਤੋਂ ਦੋ ਤਿੰਨ ਸਾਲ 'ਚ ਮੈਂ ਕਹਾਂ ਵੀ ਪਹਿਲੇ ਨੰਬਰ ਤੇ ਰੈਂਕ ਕਰੀ ਜਾਂਦਾ ਸੀਗਾ, ਇਸ ਸੀਜ਼ਨ ਮੈਨੂੰ ਲੱਗਿਆ ਵੀ ਜਿੱਦਾਂ ਉਹ ਦੂਜੇ ਨੰਬਰ ਤੇ ਹੀ ਐਕਟਿਵ ਬਣਦਾ ਸੀ ਉਹਦਾ ਹੱਕ। ਸ਼ੀਲੂ ਹਰਿਆਣੇ ਵਾਲਾ ਮਿੱਤਰੋ ਦੁਨੀਆ ਜਾਣਦੀ ਆ, ਬਹੁਤ ਤਗੜੀ ਗੇਮ ਖੇਡੀ ਆ, ਬਹੁਤ ਵਧੀਆ। ਜਿੰਨਾ ਸਟੈਮਿਨਾ ਇਹ ਮੁੰਡੇ 'ਚ ਆ ਮੈਂ ਕਹਿੰਦਾ ਹੋਰ ਕਿਸੇ ਜਾਫੀ 'ਚ ਨਹੀਂ ਹੋਣਾ ਯਾਰ ਜਿੰਨਾ ਇਹਦੇ 'ਚ ਆ। ਪੈਂਤੀ ਪੈਂਤੀ ਟੱਚ ਵੱਡੇ ਮੈਚ ਲੈ ਕੇ ਤੇ ਅੱਠ ਅੱਠ ਨੌ ਨੌ ਜੱਫੇ, ਕਈ ਯਾਰ ਸਤਾਰਾਂ ਸਤਾਰਾਂ ਜੱਫੇ, ਇਹ ਯਾਰ ਸ਼ੀਲੂ ਚ ਰੁਤਬਾ ਇਹ ਜੋ ਆ ਸ਼ੀਲੂ ਚ ਮੇਰੇ ਵੀਰੋ ਗਾਉਣਾ। ਸੋ ਸ਼ੀਲੂ ਤਾਂ ਕਰਕੇ ਆਪਾਂ ਅੱਗੇ ਰੱਖਿਆ ਦੂਜੇ ਨੰਬਰ ਤੇ ਮੇਰੇ ਵੀਰੋ, ਮੇਰੇ ਖਿਆਲ ਨਾਲ ਯਾਰ ਜਗ੍ਹਾ ਤੇ ਹੀ ਆਉਂਦਾ ਸੀ। ਬਾਕੀ ਅਗਲੇ ਸੀਜ਼ਨ 'ਚ ਦੇਖਾਂਗੇ ਵੀ ਬਈ ਜੋ ਆ ਕਿਹੜਾ ਅੱਗੇ ਜਾਂਦਾ ਹਨਾ, ਕਿਹੜਾ ਜੋ ਹੈ ਨਾ ਕਿਹੜਾ ਚੇਂਜ ਹੋ ਕੇ ਅੱਗੇ ਆਉਂਦਾ। ਪਹਿਲੇ ਨੰਬਰ ਤੇ ਜਾਫੀ ਦੀ ਗੱਲ ਕਰੀਏ ਅੱਜ ਦੇ ਟਾਈਮ 'ਚ ਇਹ ਸੀਜ਼ਨ 'ਚ ਦੋ ਹਜ਼ਾਰ ਪੱਚੀ ਛੱਬੀ ਦਾ ਜੋ ਟੌਪ ਦਾ ਉੱਤਮ ਜਾਫੀ ਰਿਹਾ ਮਿੱਤਰੋ, ਸਣੀ ਕਾਲੇ ਸੰਘਿਆਂ ਵਾਲਾ ਬਣਦਾ ਸੀ ਬਿਲਕੁਲ। ਜੋ ਬਾਗੜੀਆਂ ਕੀਤਾ, ਜੋ ਐ ਮਿਲ ਕੇ ਚ ਇਹਨੇ ਕੀਤਾ ਮੇਰੇ ਵੀਰੋ, ਉਹ ਖਿਡਾਰੀ ਵੀ ਬਹੁਤ ਘੱਟ ਆ। ਸੋ ਇਸ ਸੀਜ਼ਨ 'ਚ ਯਾਰ ਸਣੀ ਦਾ ਬੇਸ਼ੱਕ ਐਂਡ ਤੇ ਸੱਟ ਲੱਗ ਗਈ, ਪਰ ਯਾਰ ਜੱਫੇ ਬਹੁਤ ਲਾਏ ਆ ਇਹਨੇ, ਪਹਿਲਾਂ ਬਹੁਤ ਧੱਕ ਪਾਈ ਆ। ਸੋ ਤਾਂ ਕਰਕੇ ਵੀ ਸਣੀ ਦਾ ਹੱਕ ਬਿਲਕੁਲ ਸੀਗਾ, ਇਹਦਾ ਬਣਦਾ ਹੀ ਬਣਦਾ ਸੀਗਾ। ਬਹੁਤ ਭਰਾ ਤਗੜਾ ਖੇਡਦਾ, ਬਾਬੇ ਦੀ ਮਿਹਰ ਆ ਇਹਦੇ ਤੇ। ਇਸ ਸੀਜ਼ਨ ਪਹਿਲੇ ਨੰਬਰ ਤੇ ਮੇਰੇ ਵੀਰੋ ਰੈਂਕ ਰਿਹਾ ਇਹਦਾ। ਬਾਕੀ ਜਲਾਲਪੁਰੀਆ, ਫਰੰਦੀਪੁਰੀਆ, ਦੁੱਗਾਂ ਵਾਲਾ ਖੁਸ਼ੀ ਹੋ ਗਿਆ, ਇਹ ਜੋ ਆ ਪੁਰਾਣੇ ਖੁੰਡ ਆ, ਇਹ ਆਲਵੇਜ਼ ਹੀ ਟੌਪ ਰਹਿਣਗੇ। ਇਹਨਾਂ ਦਾ ਇਹ ਨਾ ਮੰਨਿਓ ਵੀ ਆਪਾਂ ਉਦਾਂ ਕੀਤਾ, ਇਹ ਆਲਵੇਜ਼ ਹੀ ਟੌਪ ਆ ਮਿੱਤਰੋ, ਇਹ ਆਲਵੇਜ਼ ਹੀ ਜੋ ਹੈ ਸਿਰਾ ਕਰਦੇ ਆ। ਬਾਬੇ ਦੀ ਮਿਹਰ ਆ ਮੁੰਡਿਆਂ ਤੇ, ਬਹੁਤ ਤਗੜੀ ਗੇਮ ਦਿਖਾਉਂਦੇ ਆ। ਫਰੰਦੀਪੁਰੀਆ ਹੋ ਗਿਆ, ਐਨ ਮੇਰੇ ਵੀਰੋ ਇਹਨਾਂ ਦਾ ਨਾਂ ਚੱਲਦਾ ਹੀ ਰਹਿਣਾ, ਇਹ ਪ੍ਰਮਾਤਮਾ ਦੀ ਮਿਹਰ ਰਵੇ ਇਹਨਾਂ ਤੇ। ਜਲਾਲਪੁਰੀਆ, ਦੁੱਗਾਂ ਵਾਲਾ ਐਦਾਂ ਹੀ ਜੋ ਆ ਖੇਡਦੇ ਰਹਿਣ ਕਬੱਡੀ ਕੱਪਾਂ ਤੇ, ਜੇ ਆਪਾਂ ਕਹੀਏ ਵੀ ਜੋ ਹੈ ਆਨੰਦ ਵੱਜਦੇ ਰਹਿਣ। ਸੋ ਤੁਹਾਨੂੰ ਕਿੱਦਾਂ ਲੱਗੀ ਜੋ ਹੈ ਇਹ ਅਪਡੇਟ, ਇਹ ਤੁਸੀਂ ਦੱਸ ਸਕਦੇ ਹੋ। ਟੌਪ ਦੇ ਦਸ ਜਾਫੀ ਦੱਸਦੇ ਆ ਜੋ ਇਸ ਸੀਜ਼ਨ 'ਚ ਜੋ ਹੈ ਸਿਰਾ ਕੀਤਾ ਜਿਨ੍ਹਾਂ ਨੇ, ਜੋ ਜੋ ਹੈ ਇਸ ਸੀਜ਼ਨ 'ਚ ਵਧੀਆ ਖੇਡੇ ਆ। ਬਾਕੀ ਜੇ ਮੈਂ ਕੁਝ ਗਲਤ ਦੱਸ ਗਿਆ ਹੋਇਆ, ਉਹਦਾ ਜੋ ਹੈ ਜ਼ਰੂਰ ਦਿਲ ਤੋਂ ਮਾਫੀ ਮੰਗਦੇ ਆ। ਇਹਨਾਂ ਦਾ ਯਾਰ ਇਦਾਂ ਹੀ ਲੱਗਿਆ ਆਪਾਂ ਨੂੰ ਰੈਂਕ, ਤਾਂ ਕਰਕੇ ਇਦਾਂ ਰੱਖਿਆ। ਬਾਕੀ ਜੇ ਫਿਰ ਵੀ ਤੁਹਾਨੂੰ ਚੀਜ਼ ਗਲਤ ਲੱਗੀ ਹੋਈ, ਫਿਰ ਮਾਫੀ ਮੰਗਦੇ ਆ। ਹਾਕਮ ਵਾਲੀਆ ਜੱਗੂ ਵੀ ਟੌਪ ਆ, ਇੱਕ ਨਾ ਪਲੇਅਰ ਕਿਸੇ ਨੂੰ ਨਾ ਮਾੜਾ ਬੋਲਿਆ ਕਰੋ, ਸਾਰੇ ਟੌਪ ਆ। ਇਹ ਦਸ ਜਾਫੀਆਂ ਨੇ ਸੀਜ਼ਨ ਜੋ ਆ ਸਿੱਕਾ ਚਲਾਇਆ। ਜੇ ਮੇਰੀ ਨਿਗਾਹ 'ਚ ਕੋਈ ਹੋਰ ਜਾਫੀ ਵੀ ਰਹਿ ਗਿਆ ਹੋਇਆ ਵੀ ਇਹਨੇ ਵੀ ਜੋ ਹੈ ਵਧੀਆ ਗੇਮ ਦਿਖਾਈ ਸੀ, ਉਹਦਾ ਵੀ ਕੋਈ ਰੈਂਕ ਬਣਦਾ ਸੀਗਾ, ਉਹ ਤੁਸੀਂ ਜ਼ਰੂਰ ਦੱਸਿਓ। ਗੱਗੀ ਚੱਕ ਦੇਸ਼ ਰਾਜ ਵਾਲਾ ਐਂਡ ਵਾਲਾ ਯਾਰ ਮੈਚ ਵਧੀਆ ਖੇਡਿਆ, ਭੁਲੱਥ ਦਾ ਮੇਲਾ। ਪਰ ਆਪਾਂ ਸਾਰਾ ਕਵਰ ਕਰਦੇ ਹੁੰਨੇ ਆ ਸਤੰਬਰ ਤੋਂ ਲੈ ਕੇ ਹਨਾ, ਜੋ ਮੈਚ ਸ਼ੁਰੂ ਹੋਏ ਜਾਂਦੇ ਆ, ਉਦੋਂ ਬਾਅਦ ਜਿੰਨੇ ਜੋ ਹੈ ਟੂਰਨਾਮੈਂਟ ਜਿੰਨੇ ਮਹੀਨਿਆਂ 'ਚ ਮੈਚ ਹੋਏ ਆ, ਕੌਣ ਤਗੜਾ ਖੇਡਿਆ, ਉਸ ਤਰ੍ਹਾਂ ਰੱਖਿਆ ਆਪਾਂ। ਸੋ ਤਾਂ ਕਰਕੇ ਵੀ ਆਪਾਂ ਇਦਾਂ ਹੀ ਲਿਸਟ ਬਣਾਤੀ ਆ। ਬਾਕੀ ਜੋ ਹੈ ਸਾਰੇ ਹੀ ਵਧੀਆ, ਹੋ ਸਕਦਾ ਛੇਵੇਂ ਸੱਤਵੇਂ ਇਦਾਂ ਜੋ ਫਰਕ ਪੈ ਗਿਆ ਹੋਵੇ, ਪਰ ਇਹ ਜੋ ਹੈ ਦਸ ਬਾਰਾਂ ਜਾਫੀ ਆ ਜਿਹੜੇ ਇਹਨਾਂ ਨੇ ਮਿੱਤਰੋ ਟੌਪ ਦੀ ਗੇਮ ਦਿਖਾਈ ਹੈ ਇਸ ਸੀਜ਼ਨ 'ਚ। ਤੇ ਮਾਲਕ ਮਿਹਰ ਰੱਖੇ, ਹੋਰ ਖਿਡਾਰੀਆਂ ਨੂੰ ਜੋ ਹੈ ਅੱਗੇ ਲੈ ਕੇ ਆਉਣ, ਹੋਰ ਜੋ ਹੈ ਖਿਡਾਰੀ ਅਲੱਗ-ਅਲੱਗ ਨਵੇਂ ਮੁੰਡੇ ਵੀ ਅੱਗੇ ਆਉਣ। ਆਉਣ ਵਾਲੇ ਸੀਜ਼ਨ 'ਚ ਇਹ ਚੀਜ਼ਾਂ ਜ਼ਰੂਰ ਹੋਣਗੀਆਂ। ਨਵੀਂ ਵੀਡੀਓ ਵਿੱਚ ਮਿਲਦੇ ਆ ਮਿੱਤਰੋ ਨਵੀਂ ਅਪਡੇਟ ਲੈ ਕੇ। ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਬਣਦਾ। ਭਾਰਤ ਦੇ ਜੋ ਹੈ ਪੰਦਰਾਂ ਵੀਹ ਜਾਫੀ ਜੋ ਤੁਹਾਨੂੰ ਦੱਸੇ ਆ ਬਈ ਇਹ ਜੋ ਹੈ ਨਾਂ ਆ ਰਿਹਾ ਇਹਨਾਂ ਮੁੰਡਿਆਂ ਦਾ, ਤੇ ਅੱਗੇ ਵੀ ਅੱਗੇ ਹੋਰ ਵੀ ਨਵੇਂ ਮੁੰਡਿਆਂ ਦਾ ਆਊਗਾ ਜ਼ਰੂਰ। ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਕਰ ਦਿਓ ਆਪਣੀ ਵੀਡੀਓ ਗਰੁੱਪਾਂ 'ਚ ਤਾਂ ਕਿ ਸਾਰਿਆਂ ਨੂੰ ਪਤਾ ਲੱਗੇ ਆਪਣੀ ਵੀਡੀਓ ਦਾ। ਧੰਨਵਾਦ।